ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਹਰ ਸਾਲ ਮਾਝੇ ਦੇ ਧਾਰਮਿਕ ਪ੍ਰਸਿੱਧ ਅਸਥਾਨ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਦੋ ਦਿਨਾਂ ਸਾਲਾਨਾ ਜੋੜ ਮੇਲਾ ਬੜੇ ਸ਼ਰਧਾ ਤੇ ਸਤਿਕਾਰ ਸਹਿਤ ਮਨਾਇਆ ਜਾਂਦਾ ਹੈ, ਜੋ ਇਸ ਵਾਰ ਵੀ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਪਰ ਜੇਕਰ ਅਸੀਂ ਇਸ ਸਾਲਾਨਾ ਜੋੜ ਮੇਲੇ ਦੇ ਇਤਿਹਾਸ ਵੱਲ ਧਿਆਨ ਮਾਰੀਏ ਤੇ ਮਾਤਾ ਗੰਗਾ ਜੀ ਜਦੋਂ ਇਸ ਅਸਥਾਨ ਤੇ ਪਹਿਲੇ ਦਿਨ ਆਉਂਦੇ ਨੇ ਔਰ ਬਾਬਾ ਜੀ ਉਹਨਾਂ ਦੀ ਆਮਦ ਨੂੰ ਪ੍ਰਵਾਨ ਨਹੀਂ ਕਰਦੇ। ਫੇਰ ਦੂਸਰੇ ਦਿਨ ਆਪ ਹੱਥੀਂ ਪ੍ਰਸ਼ਾਦਾ ਤਿਆਰ ਕਰਕੇ ਬੜੇ ਨਿਮਰਤਾ ਤੇ ਸਤਿਕਾਰ ਸਹਿਤ ਆਉਂਦੇ ਨੇ ਤੇ ਬਾਬਾ ਜੀ ਉਹਨਾਂ ਦੀ ਆਮਦ ਨੂੰ ਪ੍ਰਵਾਨ ਕਰਦੇ ਹੋਏ ਪ੍ਰਸ਼ਾਦਾ ਛਕਦੇ ਨੇ। ਹੁਣ ਅਸੀਂ ਗੱਲ ਕਰਦੇ ਹਾਂ ਅੱਜ ਦੇ ਦਿਨ ਦੀ ਕਿ ਅੱਜ ਕੱਲ੍ਹ ਅਸੀਂ ਕੀ ਕਰ ਰਹੇ ਹਾਂ। ਜਿਹੜੀਆਂ ਸੰਗਤਾਂ ਬੜੀ ਸ਼ਰਧਾ ਸਤਿਕਾਰ ਸਹਿਤ ਆਉਂਦੀਆਂ ਨੇ, ਉਹਨਾਂ ਦੇ ਅਗਾੜੀ ਸਿਰ ਝੁਕਦਾ ਹੈ। ਪਰ ਕੁਝ ਸਾਡੇ ਨੌਜਵਾਨ ਵੀਰ ਜਿਹੜੇ ਖਾਸ ਕਰਕੇ ਮੋਟਰਸਾਈਕਲਾਂ ਉੱਪਰ ਪਟਾਕੇ ਮਰਵਾਉਂਦੇ ਹੋਏ ਜਾਂ ਟਰੈਕਟਰਾਂ ਦੇ ਵੱਡੇ ਟਾਇਰ ਪਵਾ ਕੇ, ਵੱਡੇ ਸਲੈਂਸਰ ਲਾ ਕੇ, ਵੱਡੇ ਵੱਡੇ ਡੀਜੇ ਲਾ ਕੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਬੜਾ ਰੌਲਾ ਰੱਪਾ ਪਾਉਂਦੇ ਹੋਏ ਜਾਂ ਇਉਂ ਕਹਿ ਲਓ ਕਿ ਖਰੂਦ ਕਰਦੇ ਹੋਏ ਆਉਂਦੇ ਜਾਂਦੇ ਨੇ। ਹੁਣ ਧਿਆਨ ਮਾਰ ਕੇ ਵੇਖਣ ਦਾ ਯਤਨ ਕਰਿਓ ਕਿ ਬਾਬਾ ਜੀ ਉਹਨਾਂ ਦੀ ਆਮਦ ਨੂੰ ਪ੍ਰਵਾਨ ਕਰਦੇ ਹੋਣਗੇ? ਹੁਣ ਇਹ ਸਾਨੂੰ ਸੋਚਣਾ ਪਵੇਗਾ ਕਿ ਅਸੀਂ ਕਿਸ ਤਰੀਕੇ ਨਾਲ ਗੁਰੂ ਘਰ ਆਉਣਾ ਹੈ। ਇਹ ਕੋਈ ਰਵਾਇਤੀ ਜਾਂ ਮੌਸਮੀ ਮੇਲਾ ਨਹੀਂ ਹੈ ਕਿ ਜਿੱਥੇ ਅਸੀਂ ਬੜੀ ਸ਼ਾਨੋ ਸ਼ੌਕਤ ਨਾਲ ਆ ਰਹੇ ਹਾਂ। ਇਹ ਗੁਰੂ ਦਾ ਦਰ ਹੈ ਤੇ ਗੁਰੂ ਦੇ ਦਰ ਦੇ ਉੱਤੇ ਹਮੇਸ਼ਾ ਨਿਮਰਤਾ ਨਾਲ ਜਿਹੜਾ ਸਿਰ ਝੁਕਾ ਕੇ ਆਉਂਦਾ ਹੈ, ਉਹੀ ਪ੍ਰਵਾਨ ਹੁੰਦਾ ਹੈ। ਸੋ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਓ। ਪ੍ਰਸ਼ਾਸਨ ਵੱਲੋਂ, ਗੁਰਦੁਆਰਾ ਪ੍ਰਬੰਧ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਬੇਨਤੀ ਕੀਤੀ ਜਾਂਦੀ ਹੈ ਕਿ ਅਜਿਹਾ ਨਾ ਕੀਤਾ ਜਾਵੇ, ਖਾਸ ਕਰਕੇ ਸ਼ਾਮ ਦੇ ਸਮੇਂ, ਕਿਉਂਕਿ ਮੈਂ ਇੱਥੋਂ ਲੋਕਲ ਰਹਿਣ ਵਾਲਾ ਵਾਂ ਔਰ ਮੈਂ ਇਸ ਗੱਲ ਨੂੰ ਬੜੇ ਸਮੇਂ ਤੋਂ ਦੇਖਦੇ ਰਿਹਾ ਕਿ ਖਾਸ ਕਰਕੇ ਸ਼ਾਮ ਦੇ ਸਮੇਂ ਉਸ ਗੁਰਦੁਆਰਾ ਸਾਹਿਬ ਜੀ ਦੇ ਆਲੇ ਦੁਆਲੇ ਇਹੋ ਜਿਹਾ ਮਾਹੌਲ ਬਣ ਜਾਂਦਾ ਕਿ ਅਸੀਂ ਕਿਸੇ ਧਾਰਮਿਕ ਸਥਾਨ ਤੇ ਨਹੀਂ ਆਏ, ਅਸੀਂ ਕਿਸੇ ਹੋਰ ਜਗ੍ਹਾ ਤੇ ਹਾਂ। ਸੋ ਇਹਨਾਂ ਗੱਲਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖ ਕੇ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਆਓ ਜਿੱਥੇ ਸਾਰਾ ਇਲਾਕਾ ਉਹ ਸੰਗਤ ਨੂੰ ਆਮਦ ਦੇ ਵਿੱਚ ਜੁੜਿਆ ਹੋਇਆ ਹੈ, ਅਸੀਂ ਵੀ ਜੁੜਨ ਦਾ ਯਤਨ ਕਰੀਏ ਔਰ ਇਹ ਵਿਖਾਵੇ ਦੀ, ਇਹ ਫੁਕਰਬਾਜ਼ੀ ਤੋਂ ਬਾਹਰ ਨਿਕਲ ਕੇ ਸੰਗਤਾਂ ਦੀ ਆਮਦ ਨੂੰ ਮੱਦੇ ਨਜ਼ਰ ਰੱਖਦੇ ਉਹਨਾਂ ਦੀ ਸੇਵਾ ਸੰਭਾਲਦੇ ਹੋਏ ਜੁਟੀਏ ਤੇ ਗੁਰੂ ਦਰ ਦੇ ਉੱਤੋਂ ਖੁਸ਼ੀਆਂ ਪ੍ਰਾਪਤ ਕਰੀਏ ਔਰ ਇਹ ਜਿਹੜੀ ਹੁੱਲੜਬਾਜ਼ੀ ਏ, ਇਹਨੂੰ ਤਿਆਗਣ ਦਾ ਯਤਨ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਵਿਚਾਰ ਚੰਗਾ ਲੱਗਾ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।